ਅਸੀਂ ਬਲਾੜੀ ਕਲਾਂ ਖੜ੍ਹੇ ਹਾਂ, ਜਿਹਦਾ ਬੰਬੇ ਮਾਜਰੇ ਦੀ ਖੇਵਟ ਦੇ ਵਿੱਚ ਇੱਥੇ ਅੱਜ ਇੱਕ ਬੜਾ ਭਿਆਨਕ ਹਾਦਸਾ ਵਾਪਰਿਆ, ਜਿੱਥੇ ਇੱਕ ਟਰਾਂਸਫਾਰਮ ਤੋਂ ਸਪਾਰਕ ਹੋ ਕੇ ਅੱਗ ਸ਼ੁਰੂ ਹੋਈ ਔਰ ਅੱਗ ਨੇ ਐਡੇ ਕੁ ਰੂਪ ਧਾਰ ਲਿਆ ਕਿ ਜਿਹਦੇ ਵਿੱਚ ਆਹ ਜਿਹੜਾ ਨਾਲ ਲੱਗਦੇ ਕਿਸਾਨ ਦੀ ਜਿਹੜੀ ਫਸਲ ਖੜ੍ਹੀ ਸੀ, ਤਕਰੀਬਨ 6 ਏਕੜ ਦੇ ਲਗਭਗ ਇਹਦੀ ਜਿਹੜੀ ਫਸਲ ਆ ਸਾਰੀ ਤਬਾਹ ਹੋ ਗਈ ਸੜ ਕੇ। ਔਰ ਇਹਨਾਂ ਦੇ ਜਿਹੜੇ ਕਰਚੇ ਨੇ ਸਾਰੇ ਜਗਜੀਤ ਸਿੰਘ ਉਹਨਾਂ ਦੇ 8-10 ਏਕੜ ਦੇ ਕਰਚੇ ਜਿਹੜੇ ਉਹ ਸੜ ਗਏ, ਪਿੱਛੇ ਬਲਬੀਰ ਸਿੰਘ ਦੇ ਕਰਚੇ ਨੇ ਉਹ ਸੜ ਗਏ। ਸੋ ਅੱਜ ਜਿਹੜੀ ਇਹ ਅਣਗਹਿਲੀ ਹੋਈ, ਇਹ ਟੋਟਲੀ ਅਣਗਹਿਲੀ, ਪ੍ਰਸ਼ਾਸਨ ਦੀ ਅਣਗਹਿਲੀ, ਖਾਸ ਤੌਰ ਤੇ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਾਰਨ ਜਿਹੜੀ ਅੱਗ ਸ਼ੁਰੂ ਹੋਈ, ਜਦ ਕਿ ਕਿਸਾਨ ਦੱਸ ਰਹੇ ਨੇ ਕਿ ਅਸੀਂ ਵਿਭਾਗ ਕੋਲ ਜਾ ਕੇ ਕਹਿੰਦੇ ਰਹੇ ਵੀ ਉੱਥੇ ਤੁਹਾਡਾ ਟਰਾਂਸਫਾਰਮ ਸਪਾਰਕ ਕਰ ਰਿਹਾ, ਉਹਨੂੰ ਤੁਸੀਂ ਠੀਕ ਕਰ ਦਿਓ। ਔਰ ਇਹ ਲੰਬੇ ਸਮੇਂ ਤੋਂ ਕਿੱਥੇ ਟਰਾਂਸਫਾਰਮ ਸਪਾਰਕ ਕਰ ਰਹੇ ਨੇ, ਤਾਰਾਂ ਢਿੱਲੀਆਂ ਨੇ, ਖੰਭੇ ਟੇਢੇ ਨੇ, ਪਰ ਬਿਜਲੀ ਬੋਰਡ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਲੋਕ ਜਾ ਜਾ ਕੇ ਕਹਿ ਰਹੇ ਨੇ ਵੀ ਸਾਡਾ ਕੰਮ ਠੀਕ ਕਰ ਦਿਓ। ਮਹਿਕਮਾ ਬਿਲਕੁਲ ਹੀ ਸੁੱਤਾ ਪਿਆ। ਉਹਦੇ ਮਹਿਕਮੇ ਦੇ ਕੰਨ 'ਚ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਕਣਕ ਸੜ ਰਹੀ ਹੈ ਔਰ ਕਿਤੇ ਬੀਬੀਆਂ ਰੋ ਰਹੀਆਂ ਨੇ ਵੀ ਸਾਡੇ ਕੋਲ ਕੱਖ ਨਹੀਂ ਰਿਹਾ, ਕਿਤੇ ਬੰਦੇ ਝੁਲਸੇ ਜਾ ਰਹੇ ਨੇ, ਕਿਤੇ ਟਰੈਕਟਰ ਸੜ ਰਹੇ ਨੇ, ਕਿਤੇ ਕੰਬਾਈਨਾਂ ਸੜ ਰਹੀਆਂ ਨੇ। ਇਹ ਸਾਰਾ ਬਿਜਲੀ ਬੋਰਡ ਦੇ ਮਹਿਕਮੇ ਦੀ ਅਣਗਹਿਲੀ ਦੇ ਕਾਰਨ, ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਜਿਹੜਾ ਇਹ ਸਾਰੀ ਘਟਨਾਕ੍ਰਮ ਵਾਪਰਿਆ। ਔਰ ਦੂਜੀ ਗੱਲ, ਜਦੋਂ ਇੱਥੋਂ ਦੇ ਇਲਾਕੇ ਦੇ ਲੋਕਾਂ ਨੇ ਜਦੋਂ ਅੱਗ ਲੱਗੀ ਤਾਂ ਫਾਇਰ ਬ੍ਰਿਗੇਡ ਨੂੰ ਜਿਹੜਾ ਪਹਿਲਾਂ ਸੂਚਨਾ ਕੀਤੀ, ਪਰ ਤਕਰੀਬਨ 1 ਘੰਟਾ, ਸਵਾ ਘੰਟੇ ਬਾਅਦ ਇੱਥੇ ਫਾਇਰ ਬ੍ਰਿਗੇਡ ਪਹੁੰਚੀ, ਜਿਹਦੇ ਵਿੱਚ ਵੱਡਾ ਕਾਰਨ ਉਹਨਾਂ ਦਾ ਫੇਲੀਅਰ ਇਹ ਹੋਇਆ ਕਿ ਜਿਹੜੀਆਂ ਫਾਇਰ ਬ੍ਰਿਗੇਡਾਂ ਅੱਜ ਪੰਜਾਬ ਦੇ ਵਿੱਚ ਖੜਾਈਆਂ ਹੋਈਆਂ ਨੇ, ਇਹ ਸਾਰੀਆਂ ਹੈੱਡ ਆਫਿਸ ਤੇ ਸ਼ਹਿਰਾਂ ਦੇ ਗੱਭੇ ਖੜਾਈਆਂ ਹੋਈਆਂ ਨੇ, ਜਿਹੜੀਆਂ ਕਿ ਜਦ ਕਿ ਜਿਹੜੀ ਕਣਕਾਂ ਨੇ ਇਹ ਰੂਰਲ ਏਰੀਏ 'ਚ ਨੇ, ਪਿੰਡਾਂ ਦੇ ਇਲਾਕਿਆਂ 'ਚ ਨੇ। ਅੱਜ ਇਹ ਜਿਹੜੀ ਫਸਲ ਹੈ, ਫਸਲ ਨੂੰ ਇੱਥੇ 10-10 ਪਿੰਡਾਂ ਦੇ ਜ਼ੋਨ ਬਣਾ ਕੇ, 20-20 ਪਿੰਡਾਂ ਦੇ ਜ਼ੋਨ ਬਣਾ ਕੇ ਇਹ ਫਾਇਰ ਬ੍ਰਿਗੇਡ ਗੱਡੀਆਂ ਇੱਥੇ ਖੜ੍ਹਨੀਆਂ ਚਾਹੀਦੀਆਂ ਨੇ। ਇੱਥੋਂ ਬਲਾਕ ਖੇੜਾ 3.5 ਕਿਲੋਮੀਟਰ ਦਾ, ਜੇ ਇੱਥੇ ਗੱਡੀ ਖੜ੍ਹੀ ਹੁੰਦੀ 10 ਮਿੰਟ 'ਚ ਗੱਡੀ ਪਹੁੰਚ ਜਾਂਦੀ, ਪਰ ਜਿੱਥੇ ਫਾਇਰ ਬ੍ਰਿਗੇਡ ਗੱਡੀਆਂ ਖੜਾਈਆਂ ਹੋਈਆਂ ਨੇ ਉੱਥੇ ਸਕੂਟਰ ਮੋਟਰਸਾਈਕਲ ਨਹੀਂ ਜਾ ਸਕਦਾ। ਆਹ ਸਰਹਿੰਦ ਮਿਊਨਿਸਪੈਲਿਟੀ ਸ਼ਹਿਰ ਦੇ ਗੱਭੇ ਦਫ਼ਤਰ ਹੈ, ਉੱਥੇ ਖੜਾਈਆਂ। ਦੂਜੇ ਪਾਸੇ ਮੁੱਖ ਮੰਤਰੀ ਪੰਜਾਬ ਦਾ ਫਾਇਰ ਬ੍ਰਿਗੇਡ ਗੱਡੀਆਂ ਨਾਲ ਨਾਲ ਲਈ ਫਿਰ ਰਿਹਾ, ਰਾਜਪਾਲ ਆਪਣੇ ਨਾਲ ਨਾਲ ਲਈ ਫਿਰ ਰਹੇ ਨੇ। ਔਰ ਅੱਜ ਇੱਥੇ ਉਹਨਾਂ ਦੇ ਨਾਲ ਦੀ ਬਜਾਏ ਅੱਜ ਪੰਜਾਬ ਦੇ ਵਿੱਚ ਫਾਇਰ ਬ੍ਰਿਗੇਡਾਂ ਦੀ ਲੋੜ ਹੈ, ਇੱਥੇ ਫਾਇਰ ਬ੍ਰਿਗੇਡ ਖੜਾਉਣ ਦੀ ਲੋੜ ਹੈ। ਸੋ ਇਹ ਸਾਰੀ ਜਿਹੜੀ ਅਣਗਹਿਲੀ ਹੈ, ਪ੍ਰਸ਼ਾਸਨ ਦੀ ਅਣਗਹਿਲੀ, ਫਾਇਰ ਬ੍ਰਿਗੇਡ ਡਿਪਾਰਟਮੈਂਟ ਦੀ ਅਣਗਹਿਲੀ ਔਰ ਖਾਸ ਕਰਕੇ ਬਿਜਲੀ ਵਿਭਾਗ ਦੀ ਅਣਗਹਿਲੀ। ਅਸੀਂ ਮੰਗ ਕਰਦੇ ਹਾਂ ਕਿ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਜਾਂਚ ਹੋ ਕੇ ਜਿਨ੍ਹਾਂ ਦੀ ਵੀ ਕਿਸੇ ਅਫਸਰ ਦੀ ਅਣਗਹਿਲੀ ਇਹ ਹੋਈ, ਉਹਨਾਂ ਤੇ ਕਾਰਵਾਈ, ਉਹਨਾਂ ਤੋਂ ਭਰਪਾਈ ਕਰਾਉਣੀ ਚਾਹੀਦੀ ਹੈ। ਔਰ ਦੂਜੀ ਗੱਲ, ਜਿਹੜਾ ਇਹ ਕਿਸਾਨ ਹੈ ਜਿਨ੍ਹਾਂ ਦਾ ਐਡਾ ਵੱਡਾ ਨੁਕਸਾਨ ਹੋਇਆ, ਜਿਹਦੇ ਕੋਲ ਅੱਜ ਕੱਖ ਨਹੀਂ ਰਿਹਾ, ਜਿਹੜਾ ਇੱਕ ਮਰਲਾ ਜਿਹਦੇ ਕੋਲ ਜ਼ਮੀਨ ਨਹੀਂ ਹੈ, ਜਿਹਨੇ ਜ਼ਮੀਨ ਠੇਕੇ ਤੇ ਲੈ ਕੇ ਇਹ ਜਿਹੜੀ ਫਸਲ ਪਾਲ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ, ਬੱਚਿਆਂ ਨੂੰ ਪਾਲਦਾ ਸੀ, ਅੱਜ ਇਸ ਦੀ ਮਦਦ ਕਰਨ ਦੀ ਲੋੜ ਹੈ। ਕਿਸਾਨ ਜਿਹੜਾ ਸਰਕਾਰ ਲਾਰੇ ਨਾ ਲਾਵੇ, ਸਰਕਾਰ ਇਮੀਡੀਏਟ ਇਹਦਾ ਜਿਹੜਾ ਸਰਵਾ ਕਰਕੇ ਜਿੰਨਾ ਵੀ ਇਹਦਾ ਨੁਕਸਾਨ ਹੋਇਆ, ਘੱਟੋ ਘੱਟ 50,000, 55,000 ਏਕੜ ਦਾ ਇਹਨੂੰ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ, ਤਾਂ ਕਿ ਕੋਈ ਮਾੜੀ ਮੋਟੀ ਕਿਸਾਨਾਂ ਨੂੰ ਰਾਹਤ ਮਿਲੇ। ਔਰ ਜਿਨ੍ਹਾਂ ਦਾ ਕਰਚਿਆਂ ਦਾ ਨੁਕਸਾਨ ਹੋਇਆ, ਇਹਨਾਂ ਦਾ ਘੱਟੋ ਘੱਟ 5000 ਰੁਪਏ ਪ੍ਰਤੀ ਏਕੜ ਇਹਨਾਂ ਨੂੰ ਮਿਲਣਾ ਚਾਹੀਦਾ। ਇਹ ਸਾਡੀ ਮੰਗ ਆ ਸਰਕਾਰ ਤੋਂ। ਔਰ ਸਰਕਾਰ ਨੂੰ ਸਾਡੀ ਬੇਨਤੀ ਆ ਵੀ ਜਿੱਥੇ ਤੁਹਾਡੀਆਂ ਖਾਮੀਆਂ ਨੇ, ਇਹ ਖਾਮੀਆਂ ਨੂੰ ਸੁਧਾਰੋ।
ਤਾਂ ਕੋਈ ਪੰਜਾਬ ਦਾ ਬਚਾਅ ਹੋ ਸਕਦਾ, ਤਾਂ ਪੰਜਾਬ ਦੇ ਕਿਸਾਨਾਂ ਦਾ ਬਚਾਅ ਹੋ ਸਕਦਾ। ਔਰ ਕਿਸਾਨਾਂ ਨੂੰ ਵੀ ਸਾਡੀ ਇਹ ਨਿਮਰਤਾ ਸਹਿਤ ਬੇਨਤੀ ਹੈ ਵੀ ਜਿੱਥੇ ਸਾਨੂੰ ਕੋਈ ਇਹੋ ਜਿਹਾ ਖਤਰਾ ਲੱਗਦਾ, ਉਹਦੇ ਲਈ ਸਾਨੂੰ ਕੋਈ ਨਾ ਕੋਈ ਅਗਾਂਹ ਸੁਚੇਤ ਹੋਣਾ ਚਾਹੀਦਾ। ਸਾਨੂੰ ਲਾਈਨ ਕੱਟਣੀ ਚਾਹੀਦੀ ਹੈ ਜਾਂ ਕੋਈ ਹੋਰ ਜਿਹੜਾ ਪ੍ਰਬੰਧ ਐਸੇ ਕਰਨੇ ਤਾਂ ਕਿ ਸਾਡਾ ਨੁਕਸਾਨ ਨਾ ਹੋਵੇ। ਕਿਸੇ ਨੇ ਕੁਝ ਨਹੀਂ ਦੇਣਾ, ਇਹਨਾਂ ਤਾਂ ਲਾਰੇ ਲਾਉਣੇ ਆ ਸਰਕਾਰਾਂ ਨੇ ਆ ਕੇ।
ਜੋ ਅੱਜ ਐਡਾ ਵੱਡਾ ਹਾਦਸਾ ਹੋਇਆ, ਇਹਦੇ ਵਿੱਚ ਤੁਸੀਂ ਸਭ ਤੋਂ ਵੱਧ ਫੇਲਿਅਰ ਕਿਸ ਚੀਜ਼ ਨੂੰ ਮੰਨੋਗੇ?
ਦੇਖੋ, ਸਭ ਤੋਂ ਵੱਡਾ ਫੇਲੀਅਰ ਜਿਹੜਾ ਬਿਜਲੀ ਬੋਰਡ ਡਿਪਾਰਟਮੈਂਟ ਦਾ, ਜਿਹਦੀ ਵਜ੍ਹਾ ਦੇ ਕਾਰਨ, ਜਿਹਦੀ ਅਣਗਹਿਲੀ ਦੇ ਕਾਰਨ ਅੱਜ ਐਸਡੀਓ ਸਾਹਿਬ, ਜੇਈ ਸਾਹਿਬ ਔਰ ਲਾਈਨਮੈਨ ਉਹ ਜ਼ਿੰਮੇਵਾਰ ਨੇ ਇਸ ਚੀਜ਼ ਦੇ, ਜਿਨ੍ਹਾਂ ਨੇ ਇਹ ਅੱਜ ਚੀਜ਼ ਦੇਖੀ ਨਹੀਂ ਆ ਕਿ ਵੀ ਸਪਾਰਕਿੰਗ ਹੋ ਰਹੀ ਹੈ ਔਰ ਸਪਾਰਕਿੰਗ ਹੋ ਸਕਦੀ ਹੈ, ਇਹ ਢਿੱਲੀਆਂ ਤਾਰਾਂ ਨੇ ਜਾਂ ਇੱਥੇ ਪੱਤੀਆਂ 'ਚ ਨੁਕਸ ਆ ਕੋਈ। ਔਰ ਦੂਜਾ ਜਿਹੜਾ ਫੇਲੀਅਰ ਹੈ ਇੱਥੋਂ ਦੇ ਡਿਪਟੀ ਕਮਿਸ਼ਨਰ, ਜਿਨ੍ਹਾਂ ਨੇ ਪ੍ਰਬੰਧ ਦੇਖਣਾ ਸਾਰਾ, ਉਹਨਾਂ ਦੀ ਵਜ੍ਹਾ ਦੇ ਕਾਰਨ ਅੱਜ ਜਿਹੜਾ ਮੈਂ ਸਮਝਦਾ ਇਹ ਫਾਇਰ ਬ੍ਰਿਗੇਡ 1 ਘੰਟਾ ਲੇਟ ਪਹੁੰਚੀ। ਜੇ ਕਿਤੇ ਇੱਥੇ ਨੇੜੇ ਖੜੀ ਹੁੰਦੀ, 5-7 ਕਿਲੋਮੀਟਰ ਤੇ ਪੀਰਜਨ ਮੰਡੀ ਦੇ ਵਿੱਚ ਖੜੀ ਹੁੰਦੀ, ਜਾਂ ਇੱਥੇ ਚੁੰਨੀ ਖੜੀ ਹੁੰਦੀ, ਜਾਂ ਕਦੇ ਬਡਾਲੀ ਖੜੀ ਹੁੰਦੀ, ਜਾਂ ਖੇੜੇ ਖੜੀ ਹੁੰਦੀ, ਤਾਂ ਸਾਡਾ ਨੁਕਸਾਨ ਘੱਟ ਹੁੰਦਾ। ਪਰ ਹੁਣ ਇੱਥੇ ਤਾਂ ਜਦੋਂ ਸਾਰਾ ਕੁਝ ਨਿਬੜ ਗਿਆ, ਲੋਕਾਂ ਨੇ ਟਰੈਕਟਰਾਂ ਨਾਲ ਵਾਹ ਕੇ, ਤਵੀਆਂ ਨਾਲ ਆਲੇ ਦੁਆਲੇ ਜਿਹੜਾ ਫਸਲ ਦੇ ਵਿੱਚ ਅੱਗ ਨੂੰ ਰੋਕਿਆ, ਤਾਂ ਇੱਥੇ ਪ੍ਰਸ਼ਾਸਨ ਨੇ ਤਾਂ ਕੁਝ ਕੀਤਾ ਹੀ ਨਹੀਂ। ਪ੍ਰਸ਼ਾਸਨ ਦਾ ਜਦੋਂ ਸਾਰਾ ਕੁਝ ਬੁਝ ਗਈ ਅੱਗ, ਫਿਰ ਫਾਇਰ ਬ੍ਰਿਗੇਡ ਗੱਡੀ ਆ ਰਹੀ ਆ, ਦੱਸੋ ਉਹਨੂੰ ਕੀ ਕਰਨਾ ਫਿਰ, ਅੱਗ ਜੇ ਬੁਝੀ ਤੋਂ ਆਈ ਆ। ਸੋ ਇਸ ਕਰਕੇ ਸਰਕਾਰ ਦਾ ਬੜਾ ਵੱਡਾ ਫੇਲੀਅਰ ਹੈ ਇਹ। ਦੱਸੋ ਵੀ ਇਹ ਕਿਵੇਂ ਅੱਗ ਲੱਗੀ, ਕਿੱਡਾ ਕੁ ਤੁਹਾਡਾ ਨੁਕਸਾਨ ਹੋਇਆ?
ਦੇਖੋ ਸਰ, ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਗਈ। ਦੇਖੋ ਕਿੰਨੀ ਫਸਲ ਹੋਰ ਸੀ ਮੇਰੀ, ਹੋ ਗਿਆ, ਮੇਰਾ ਦਿਮਾਗ ਹੀ ਨਹੀਂ ਕੰਮ ਕਰ ਰਿਹਾ ਜੀ। ਕਿਆ ਕਰੀਏ ਜੀ?
ਆਹ ਦੇਖੋ, ਸਾਰੀ ਬੱਲੀਆਂ ਬੱਲੀਆਂ ਥੱਲੇ ਬਹੁਤ ਸੋਹਣੀ ਕਣਕ ਸੀਗੀ ਔਰ ਗਰੀਬ ਬੰਦਾ, ਇਹਦੇ ਕੋਲ ਇੱਕ ਮਰਲਾ ਜ਼ਮੀਨ ਨਹੀਂ ਹੈ, ਇਹਨੇ ਸਿਰਫ ਠੇਕੇ ਤੇ 55,000 ਨੂੰ ਲੈ ਕੇ ਜਿਹੜੀ ਇਹ ਖੇਤੀ ਕਰ ਰਿਹਾ, ਆਪਣੇ ਬੱਚੇ ਪਾਲ ਰਿਹਾ। ਪਰ ਅੱਜ ਇਹਦਾ ਕੀ ਹੀਲਾ ਹੈ? ਅੱਜ ਕੋਈ ਹੀਲਾ ਨਹੀਂ ਹੈ। ਜਿਵੇਂ ਪਤਾ ਨਹੀਂ ਵਿਆਜ ਤੇ ਲੈ ਕੇ ਵਿਚਾਰੇ ਨੇ ਜ਼ਮੀਨ ਠੇਕੇ ਤੇ ਲਈ, ਠੇਕੇ ਤੇ ਲੈ ਕੇ ਹੁਣ ਇਹਦੀ ਫਸਲ ਖਤਮ ਹੋ ਗਈ ਔਰ ਨਾ ਇਹ ਠੇਕਾ ਕਿਵੇਂ ਦਊ ਔਰ ਕਿਵੇਂ ਉਹ ਜਿਹੜਾ ਸ਼ਾਹੂਕਾਰ ਦਾ ਜਿੱਥੋਂ ਪੈਸੇ ਲੈ ਕੇ ਨੇ ਇਹ ਜ਼ਮੀਨ ਲਈ, ਉਹਦਾ ਕਿਵੇਂ ਪੈਸੇ ਮੋੜੂ, ਕਿਵੇਂ ਅਗਲੀ ਫਸਲ ਗਾਹਾਂ ਖੇਤੀ ਕਰੂ, ਲੈ ਸਕਦਾ ਜ਼ਮੀਨ ਹੀ ਨਹੀਂ ਲੈ ਸਕਦਾ ਗਾਹਾਂ ਨੂੰ, ਇਹ ਠੇਕੇ ਤੇ ਜ਼ਮੀਨ ਲੈ ਹੀ ਨਹੀਂ ਸਕਦਾ, ਖੇਤੀ ਉਹ ਨਹੀਂ ਕਰ ਸਕਦਾ। ਇਹ ਬਰਬਾਦ ਹੋ ਗਿਆ ਕਿਸਾਨ ਅੱਜ।
ਹਾਂਜੀ ਸਰ, ਕੀ ਮਾਮਲਾ ਹੋਇਆ ਹੈ ਜੀ?
ਵੀਰ ਜੀ, ਮੇਰੇ ਇੱਥੇ ਟਰਾਂਸਫਾਰਮ ਦੇ ਲਵੇ ਜ਼ਮੀਨ ਤੇ ਸਾਡੇ ਪਿੰਡ ਦਾ ਬੰਬੇ ਮਾਜਰਾ ਟਰਾਂਸਫਾਰਮ ਲੱਗਿਆ ਵਾ। ਮੈਂ ਬਿਜਲੀ ਵਾਲਿਆਂ ਨੂੰ ਹਰ ਸਾਲ ਕਹਿੰਦਾ ਵੀ ਇਹਨੂੰ ਸਹੀ ਕਰ ਲਓ, ਸਪਾਰਕ ਹੁੰਦਾ। ਉਹਦੇ ਕਰਕੇ ਮੇਰੇ 10 ਕਿੱਲਿਆਂ ਦਾ ਗੇੜ ਕਰਚੇ ਜਲ ਚੁੱਕੇ ਆ ਅਤੇ ਇੱਕ ਲਾਗ ਗਰੀਬ ਬੰਦਾ ਹੈ, ਉਹਨੇ ਠੇਕੇ 'ਤੇ ਜ਼ਮੀਨ ਲਈ ਵੀ ਆ, ਉਹਦੀ 6-7 ਕਿੱਲੇ ਜ਼ਮੀਨ ਦੇ ਸਾਰੇ ਸੁਆਹ ਹੋ ਗਏ ਆ। ਦੇਖੋ ਕਣਕ, ਉਹਦੇ ਕੋਲ ਵਿਚਾਰੇ ਕੋਲ ਕਣਕ ਖਾਣ ਜੋਗੀ ਵੀ ਬਚੀ ਨਹੀਂ ਹੈ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਖਰਚਿਆਂ ਦਾ ਤਾਂ ਜਿੰਨਾ ਖਰਚਾ ਖਰਚਿਆਂ ਦਾ ਦਿੱਤਾ ਜਾਵੇ। ਤੂੜੀ ਸਾਡੇ ਡੰਗਰਾਂ ਜੋਗੀ ਨਹੀਂ ਬਚੀ ਅਤੇ ਉਹ ਵਿਚਾਰੇ ਦਾ ਸਾਰੀ ਦੀ ਸਾਰੀ ਉਹ ਤਬਾਹ ਹੋ ਗਈ, ਖਾਣ ਜੋਗੇ ਦਾਣੇ ਨਹੀਂ ਬਚੇ।